ਕੀ ਨਾਂ ਤੁਹਾਡਾ ਜੀ?
ਮੇਰਾ ਪਰਮਜੀਤ ਸਿੰਘ ਪੰਮਾ।
ਨਾਨਕ ਮਿਸ਼ਨ ਦੇ ਤਹਿਤ ਕੀ ਹੋਇਆ? ਸਾਰਾ ਮੈਟਰ ਬੜਾ ਹਾਈਲਾਈਟ ਹੋਇਆ ਸੋਸ਼ਲ ਮੀਡੀਆ।
ਹਾਂਜੀ, ਉਹਦੇ ਜੀ 28 ਲੱਖ, 29 ਲੱਖ ਜਿਹੜੇ ਆ ਵਿਊ ਚਲੇ ਗਏ ਉਹਨਾਂ ਦੇ, ਤੇ ਕਮੈਂਟ ਦੇ ਵਿੱਚ ਵੀ ਬਹੁਤ ਲੰਬੀ ਗੱਲਬਾਤ ਹੈ, ਫਿਰ ਦੱਸਾਂਗੇ। ਐਕਚੁਅਲੀ ਇਹ ਬੰਦੇ ਇਹਨਾਂ ਨੂੰ ਮੈਂ 4 ਸਾਲ ਤੋਂ ਮੇਰੇ ਘਰ ਵੱਲ ਆ ਰਹੇ ਆ। ਪਹਿਲਾਂ ਕੱਪੜੇ ਮੰਗਦਾ ਢੋਂਗ ਕਰਦੇ ਆ ਵੀ ਕੱਪੜੇ ਜਿਹੜੇ ਆ, ਆਹ ਦੇ ਦਿਓ, ਫਿਰ ਹੌਲੀ ਹੌਲੀ ਪੈਸੇ ਕਿੰਨੇ ਆ, ਮੁੜ ਕੇ ਜਿਹੜੀ ਸਲਿੱਪ ਆ ਉਹ ਨਹੀਂ ਦਿੰਦੇ, ਕਾਪੀ ਤੇ ਲਿਖੀ ਜਾਂਦੇ ਆ। ਮੇਰੇ ਕੋਲ ਉਹਨਾਂ ਦੀ ਵੀਡੀਓ ਪਈਆਂ ਸੀ, ਮੈਂ ਪਾਈਆਂ ਨਹੀਂ, ਮੈਂ ਡਿਲੀਟ ਕੀਤੀਆਂ। ਮੈਂ ਕਿਹਾ ਸਰਦਾਰ ਭਰਾ ਆਪਣੇ ਕਾਹਤੋਂ ਕਰਨਾ। 4 ਸਾਲਾਂ ਤੋਂ ਮੈਂ ਉਹਨਾਂ ਨੂੰ ਵੇਂਹਦਾ ਆ ਰਿਹਾ ਵਾਂ, ਮੇਰੇ ਕੋਲ ਬਹੁਤ ਵੀਡੀਓ ਪਈਆਂ ਸੀਗੀਆਂ ਇਹਨਾਂ ਦੀ, ਮੈਂ ਪਾਈਆਂ ਨਹੀਂ। ਇਹ ਤੰਗ ਹੀ ਕਰੀ ਜਾਂਦੇ, ਹੁਣ ਤੇ ਸਪੀਕਰ ਲਾਉਣੇ ਸ਼ੁਰੂ ਕਰਤੇ ਇਹਨਾਂ ਨੇ ਕਰ, ਜਿਹਦੇ ਕਰਕੇ ਮੈਂ ਕਲਪ ਗਿਆ। ਫਿਰ ਮੈਂ ਇਹਨਾਂ ਨੂੰ ਸਵਾਲ ਕੀਤੇ ਵੀ ਤੁਸੀਂ ਪਹਿਲਾਂ ਜੇ ਇਹ 2000 ਰੁਪਇਆ ਕਰਦੇ, ਇਕੱਠਾ ਕਰਦੇ ਆ, ਪਹਿਲਾਂ ਆਪਣੀ ਗੱਡੀ 'ਚ ਡੀਜ਼ਲ ਭਰਾਉਣਗੇ, ਫਿਰ ਖਾਣਾ ਖਾਣਗੇ, ਫਿਰ ਪਿੱਛੇ ਜੋ ਦੇਣਗੇ ਦੇਣਗੇ। ਇਹਦੀ ਤਹਿਕੀਕਾਤ ਕਰਦੇ ਹੋਏ ਮੈਂ ਇਹਨਾਂ ਦੇ ਆਸ਼ਰਮ ਤੱਕ ਗਿਆ, ਉਹਨਾਂ ਨੇ ਖੁਦ ਮੰਨਿਆ ਵੀ ਅਸੀਂ ਗੱਡੀਆਂ ਨਹੀਂ ਦਿੱਤੀਆਂ ਇਹਨਾਂ ਨੂੰ, ਇਹ ਕੋਈ ਬਲੈਕ ਮਨੀ ਜਾਂ ਕੁਝ ਵੀ ਕਰਦੇ ਨੇ। ਇਹਨਾਂ ਦੀ ਗਲੀ 'ਚੋਂ ਮੈਨੂੰ ਫੋਨ ਆ ਗਏ, ਭਾਜੀ ਇਹ ਸਿਰੇ ਦੇ ਠੱਗ ਜੇ, ਇਹ ਕੂਲਿਪਾਂ ਲਾਉਂਦੇ ਜੇ, ਇਹ ਕੋਈ ਗੰਦੇ ਬੰਦੇ ਜੇ, ਇਹ ਦਾਰੂ ਪੀਂਦੇ ਜੇ। ਮੇਰੇ ਕੋਲ ਉਹਨਾਂ ਦੇ ਐਵੀਡੈਂਸ ਪਏ ਆ, ਉਹਨਾਂ ਦੀ ਰਿਕਾਰਡਿੰਗ ਪਈ ਆ। ਮੈਨੂੰ ਸਟੇਟਾਂ ਤੋਂ ਫੋਨ ਆ ਗਏ, ਫਰੀਦਾਬਾਦ ਤੋਂ, ਹਰਿਦੁਆਰ ਤੋਂ ਮੈਨੂੰ ਕਮੈਂਟ 'ਚ ਆ ਰਿਹਾ ਵੀ ਉੱਥੇ ਵੀ ਆਉਂਦੇ ਨੇ, ਸਿਰਫ ਨਾਮ ਖਰਾਬ ਕਰਨ ਦੇ ਜੇ ਇਹ ਕੋਈ ਬਿਲਕੁਲ ਕਰ ਰਹੇ ਜੀ।
ਸਿੱਖੀ ਦਾ ਘਾਣ ਕਰ ਰਹੇ।
ਮੈਨੂੰ ਦੁੱਖ ਲੱਗਦਾ ਵਾ, ਭਾਵੇਂ ਮੈਂ ਸਿਰ ਤੋਂ ਮੋਨਾ ਘੋਨਾ, ਪਰ ਇੱਕ ਸਿੱਖ ਤੇ ਸਿੱਖ ਹੀ ਆ ਨਾ। ਮੈਨੂੰ ਦੁੱਖ ਲੱਗਦਾ ਵੀ ਇਹ ਕਿਉਂ ਕਰਦੇ ਪਏ ਨੇ। ਮਤਲਬ ਮੈਂ ਕੀ ਕਵਾਂ, ਸੈਲਰੀ ਇਹਨਾਂ ਦੀ ਹੈਗੀ ਜੇ ਵੀ ਇੰਨੇ ਪੈਸੇ ਦੋਗੇ ਤੇ ਇੰਨੇ ਤੁਹਾਨੂੰ ਨਾਲ ਮਿਲਣਗੇ।
ਪਰ ਸਿੱਖੀ ਬਾਣੇ ਜੇ ਠੱਗੀਆਂ ਮਾਰ ਰਹੇ ਆ, ਕਿਉਂ ਨਹੀਂ ਸਾਡੀਆਂ ਸੰਸਥਾਵਾਂ ਇਹਨਾਂ ਤੇ ਕਾਬੂ ਪਾ ਰਹੀਆਂ?
ਬਿਲਕੁਲ ਜੀ, ਇਹ ਆਪਣੀ ਸੰਸਥਾਵਾਂ ਵੱਲੋਂ, ਐਸਜੀਪੀਸੀ ਵੱਲੋਂ ਢਿੱਲ ਆ ਵੀ ਇਹਨਾਂ ਨੂੰ ਪੁੱਛਿਆ ਜਾਵੇ, ਭਾਜੀ ਤੁਸੀਂ ਕਰਦੇ ਕੀ ਹੋ? ਮੈਂ ਕੱਲ੍ਹ ਡੇਰੇ ਤੇ ਵੀ ਜਾ ਕੇ ਆਇਆ, ਉੱਥੇ ਚਾਰ ਹੀ ਬੰਦੇ ਆ, ਬੱਚਾ ਕੋਈ ਹੈ ਹੀ ਨਹੀਂ। ਮਤਲਬ ਜੇ ਇੱਥੇ ਕੋਈ ਮੈਨੂੰ ਪੁਸ਼ਟੀ ਨਹੀਂ ਕੋਈ ਹੋਈ ਤਰੀਕੇ ਦੇ ਨਾਲ ਵੀ ਕੌਣ ਕੀ ਕਰ ਰਿਹਾ ਵਾ। ਵੀਡੀਓ ਦੇ ਵਿੱਚ ਮਤਲਬ ਮੈਨੂੰ ਤੁਸੀਂ ਦੇਖੋ, ਮੈਨੂੰ ਵੀਡੀਓ ਸਾਹਮਣੇ ਮੁੱਦਾ ਲਿਆਉਣ ਤੇ ਇੰਨੀ ਕੁ ਮੈਨੂੰ ਕੋਈ ਕਮੈਂਟਾਂ ਦੇ ਵਿੱਚ ਨੈਗੇਟਿਵ ਕਮੈਂਟ ਆਏ, ਜਿਹਦਾ ਮੈਂ ਜਵਾਬ ਵੀ ਬਰਾਬਰ ਦੇ ਰਿਹਾ।
ਹੋ ਰਹੇ ਜੀ।
ਕੀ ਕਰ ਸਕਦੇ ਮਹਾਰਾਜ, ਹੁਣ ਮੈਂ ਜੇ ਸੱਚਾਈ ਨੂੰ ਸਾਹਮਣੇ ਲਿਆਵਾਂਗੇ ਤਾਂ ਫਿਰ ਕਿਸੇ ਕਿਸੇ ਨੂੰ ਤਾਂ ਉਦਮ ਕਰਨਾ ਪੈਣਾ। ਉਸ ਤੋਂ ਬਾਅਦ ਮੈਂ ਤੇਰੇ ਕੋਲ ਹੋਰ ਵੀ ਮੇਰੇ ਪੇਜ ਤੇ ਜਾ ਕੇ ਵੀਡੀਓ ਦੇਖੋ, ਇਹ ਦਾਰੂ ਪੀਂਦੇ ਫੜੇ ਗਏ ਜੇ। ਹੋਰ ਮਤਲਬ ਦੋ ਤਿੰਨ ਵੀਡੀਓ ਹੋਰ ਆਈਆਂ ਜਿੱਥੇ ਲੋਕਾਂ ਨੇ ਸਵਾਲ ਕਰਨੇ ਸ਼ੁਰੂ ਕਰਤੇ। ਤੇ ਜੇ ਮੈਂ ਉਪਰਾਲਾ ਕੀਤਾ ਵਾ, ਇਹਦਾ ਰਿਜ਼ਲਟ ਵੀ ਜਲਦੀ ਆਏਗਾ।
ਤੁਹਾਨੂੰ ਲੱਗਦਾ ਕਿ ਹੋਰ ਵੀ ਕਈ ਇਹ ਧਰਮ ਦੀ ਆੜ ਦੇ ਵਿੱਚ ਇਹੋ ਕੁਛ ਕੁਰੀਤੀਆਂ ਦੇ ਵਿੱਚ ਉਤਰੇ ਪਏ ਨੇ?
ਬਿਲਕੁਲ ਉਤਰੇ ਪਏ ਨੇ ਸਰ। ਮੈਂ ਨਹੀਂ ਕਹਿੰਦਾ ਵੀ ਸਿੱਖੀਜ਼ਮ, ਹੋਰ ਹਿੰਦੂਜ਼ਮ ਦੇ ਵਿੱਚ ਕਿਸੇ ਵੀ ਜਾਤੀ ਦੇ ਹਰ ਤਰ੍ਹਾਂ ਦੇ ਲੋਕ ਨੇ। ਬਿਲਕੁਲ, ਬਿਲਕੁਲ। ਇਹਦੇ 'ਚ ਮੈਂ ਕੋਸ਼ਿਸ਼ ਕਰ ਰਿਹਾ ਵੀ ਇਹਨਾਂ ਨੂੰ ਨਕੇਲ ਕੱਸਣ ਦੀ। ਬਾਕੀ ਮੀਡੀਆ ਦੇ ਰਾਹੀਂ ਮੈਂ ਆਪ ਜੀ ਦੇ ਚੈਨਲ ਰਾਹੀਂ ਦਰਖਾਸਤ ਕਰਦਾ ਆਪਣੀ ਪੰਜਾਬ ਪੁਲਿਸ, ਗਵਰਨਮੈਂਟ ਨੂੰ, ਸਾਰਿਆਂ ਨੂੰ ਵੀ ਇਹਨਾਂ ਤੇ ਵੀ ਨਕੇਲ ਕੱਸੀ ਜਾਵੇ। ਇਹ ਵੀ ਇੱਕ ਨੁਕਸਾਨ ਆ ਪੰਜਾਬ ਨੂੰ।
ਆਮ ਲੋਕਾਂ ਨੂੰ ਕੀ ਸੁਨੇਹਾ ਦੇਣਾ?
ਆਮ ਲੋਕਾਂ ਨੂੰ ਇਹ ਸੁਨੇਹਾ ਦਿੰਦਾ, ਜਦੋਂ ਤੁਹਾਡੇ ਘਰ ਆਉਂਦੇ ਆ, ਤੁਹਾਡੇ ਕੋਲ ਸਿਰਫ ਹਥਿਆਰ ਹੈਗਾ ਤੁਹਾਡਾ ਮੋਬਾਈਲ, ਇਹਨੂੰ ਫੜੋ ਤੇ ਜੇ ਕੋਈ ਸੱਚਾ ਝੂਠਾ ਤੁਹਾਡੇ ਆਪੇ ਕੈਮਰੇ ਦੇ ਵਿੱਚ ਰਿਕਾਰਡ ਹੋ ਜਾਏਗਾ ਜੀ।